ਬੇਭਰੋਸਗੀ ਮਤਾ ਲੈ ਕੇ ਆਉਣਗੇ ਜਗਮੀਤ ਸਿੰਘ। ਬੜੀ ਇੰਪੋਰਟੈਂਟ ਨਿਊਜ਼ ਆ ਜੀ, ਕਰੀਏ ਕਵਰ ਆਪਾਂ।
ਗਿੱਲ ਸਾਹਿਬ, ਇਹਦੇ ਵਿੱਚ ਦੇਖੀਏ ਕਿ ਅਸੀਂ ਲੰਘੇ ਸ਼ੁੱਕਰਵਾਰ ਦੇਖਿਆ ਕਿ ਜੋ ਜਗਮੀਤ ਸਿੰਘ ਨੇ, ਐਨਡੀਪੀ ਦੇ ਲੀਡਰ ਨੇ, ਸੋ ਉਹਨਾਂ ਵੱਲੋਂ ਇਹ ਸਟੇਟਮੈਂਟ ਸਾਹਮਣੇ ਆਈ ਹੈ ਕਿ ਉਹ ਇਹ ਜਦੋਂ ਦੁਬਾਰਾ ਪਾਰਲੀਮੈਂਟ ਦਾ ਸੈਸ਼ਨ ਸ਼ੁਰੂਆਤ ਹੋਵੇਗੀ, ਕਿਉਂਕਿ ਇਸ ਸਮੇਂ ਇਹ ਛੁੱਟੀਆਂ ਨੇ, ਹੌਲੀਡੇ ਬ੍ਰੇਕ ਨੇ, ਤੇ ਜਨਵਰੀ ਸਤਾਈ ਨੂੰ ਦੁਬਾਰਾ ਇਹ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਣਾ ਆ।
ਜੀ, ਜੀ।
ਸੋ ਉਹਨਾਂ ਨੇ ਇਹ ਸਟੇਟਮੈਂਟ ਦਿੱਤੀ ਹੈ ਕਿ ਅਸੀਂ ਇਸ ਸਰਕਾਰ ਦੇ ਖਿਲਾਫ ਬੇਭਰੋਸਗੀ ਦਾ ਮਤਾ ਲੈ ਕੇ ਆਵਾਂਗੇ, ਤੇ ਇਹ ਉਹ ਬੇਭਰੋਸਗੀ ਦੇ ਮਤੇ ਦੇ ਵਿੱਚ ਅਸੀਂ ਉਹਨਾਂ ਨੇ ਕਿਹਾ ਵੀ ਅਸੀਂ ਸਰਕਾਰ ਦੇ ਖਿਲਾਫ ਵੋਟ ਪਾਉਣੀ ਹੈ, ਤੇ ਨਾਲ ਉਹਨਾਂ ਨੇ ਕਿਹਾ ਵੀ ਇਹ ਉਹਨਾਂ ਨੂੰ ਲੱਗਦਾ ਵੀ ਜਸਟਿਨ ਟਰੂਡੋ ਸਾਹਿਬ ਨੂੰ ਅਗਲਾ ਮੌਕਾ ਜਿਹੜਾ ਆ ਉਹ ਨਹੀਂ ਮਿਲਣਾ ਚਾਹੀਦਾ। ਤੇ ਇਹਦੇ ਵਿੱਚ ਕੀ ਹੋਇਆ ਆ ਕਿ ਗਿੱਲ ਸਾਹਿਬ, ਇਹਨਾਂ ਦੀ ਸਟੇਟਮੈਂਟ ਤੋਂ ਬਾਅਦ ਇਹ ਜੋ ਇਹ ਵਿਰੋਧੀ ਧਿਰ ਦੇ ਲੀਡਰ ਨੇ, ਕੰਜ਼ਰਵੇਟਿਵ ਪਾਰਟੀ ਦੇ ਲੀਡਰ ਨੇ ਪੀਅਰ ਪੋਲੀਵਰ, ਸੋ ਉਹਨਾਂ ਨੇ ਇੱਕ ਲੈਟਰ ਇੱਕ ਗਵਰਨਰ ਜਨਰਲ ਨੂੰ ਲਿਖਿਆ ਕੈਨੇਡਾ ਦੇ ਨੂੰ।
ਜੀ। ਹੂੰ ਹੂੰ
ਉਹਨਾਂ ਨੇ ਉਹਨਾਂ ਤੋਂ ਮੰਗ ਕੀਤੀ ਹੈ ਕਿ ਇਮੀਡੀਏਟਲੀ ਇਹ ਇਸ ਮੁੱਦੇ ਤੇ VOTING ਕਰਾਉਣ ਲਈ ਜੋ ਪਾਰਲੀਮੈਂਟਰੀ ਸੈਸ਼ਨ ਹੈ ਇੱਕ ਦਿਨ ਵਾਸਤੇ ਜਿਹੜਾ ਆ ਉਹ ਦੁਬਾਰਾ ਸੱਦਿਆ ਜਾਵੇ।
ਜੀ ਜੀ ਜੀ
ਸੋ ਇਹਦੇ ਵਿੱਚ ਉਹਨਾਂ ਨੇ ਤਾਂ ਇਹ ਮੰਗ ਕੀਤੀ ਹੈ ਕਿ ਇਹਦੇ ਨਾਲ ਫਿਰ ਇਹ ਜਿਹੜੀ VOTING ਹੈ ਬੇਭਰੋਸਗੀ ਦੇ ਉੱਪਰ ਇਹ ਹੋ ਸਕੇ। ਸੋ ਇਹਦੇ ਵਿੱਚ ਗਿੱਲ ਸਾਹਿਬ ਇਹ ਆ ਕਿ ਚਲੋ ਉਹਨਾਂ ਨੇ ਇਹ ਉਹਨਾਂ ਨੂੰ ਕਾਹਲ ਹੈ ਕਿ ਜਲਦੀ ਤੋਂ ਜਲਦੀ ਸਰਕਾਰ ਡਿੱਗੇ, ਇਹ ਦੁਬਾਰਾ VOTING ਇਹ ਕੈਨੇਡਾ ਦੇ ਵਿੱਚ ਹੋਵੇ, ਕਿਉਂਕਿ ਉਹਨਾਂ ਦੇ ਹੁਣ ਹੱਕ ਦੇ ਵਿੱਚ ਵੱਖ-ਵੱਖ ਪੋਲਸ ਜਾ ਰਹੇ ਨੇ।
ਬਿਲਕੁਲ ਜੀ
ਪਰ ਇੱਥੇ ਆ ਕਿ ਜੇਕਰ ਅਸੀਂ ਵੱਖ-ਵੱਖ ਮਾਹਿਰਾਂ ਦੀ ਗੱਲ ਮੰਨੀਏ ਜਿਹੜੇ ਕਿ ਸਿਸਟਮ ਨੂੰ ਚੰਗੀ ਤਰ੍ਹਾਂ ਸਮਝਦੇ ਨੇ, ਸੋ ਉਹਨਾਂ ਦੇ ਮੁਤਾਬਕ ਵੀ ਕੰਜ਼ਰਵੇਟਿਵ ਲੀਡਰ ਦੇ ਕਹਿਣ ਦੇ ਉੱਪਰ ਜੋ ਸਾਡੇ ਗਵਰਨਰ ਜਨਰਲ ਨੇ ਵੀ ਦੁਬਾਰਾ ਹਾਊਸ ਆਫ ਕਾਮਨ ਨੂੰ ਉਹ ਸੱਦਾ ਦੇਣਗੇ, ਵੀ ਇਸ ਤਰੀਕੇ ਦੀ ਕੋਈ ਸੰਭਾਵਨਾ ਨਹੀਂ ਲੱਗਦੀ ਹੈ।
ਜੀ
ਤੇ ਸਪੀਕਰ ਜਿਹੜੇ ਨੇ ਉਹ ਦੁਬਾਰਾ ਇਹ ਸਦਨ ਨੂੰ ਸੱਦ ਸਕਦੇ ਨੇ, ਪਰ ਉਹਨਾਂ ਨੇ ਚਿੱਠੀ ਜਿਹੜੀ ਆ ਗਵਰਨਰ ਜਨਰਲ ਨੂੰ ਲਿਖੀ ਹੈ ਤੇ ਕੋਈ ਵੀ ਇਸ ਤਰੀਕੇ ਦੀ ਸੰਭਾਵਨਾ ਨਹੀਂ ਲੱਗ ਰਹੀ ਕਿ ਜਨਵਰੀ ਸਤਾਈ ਤੋਂ ਪਹਿਲਾਂ ਕੋਈ ਵੀ ਇਸ ਤਰੀਕੇ ਦੀ ਜਿਹੜੀ ਆ ਸਦਨ ਨੂੰ ਵਾਪਸ ਸੱਦਣ ਦੀ ਕਾਰਵਾਈ ਹੋ ਸਕਦੀ ਹੈ, ਦੁਬਾਰਾ ਜਿਹੜੀ ਆ ਇਸ ਮੁੱਦੇ ਦੇ ਉੱਪਰ ਕੋਈ VOTING ਕਰਵਾਈ ਜਾ ਸਕਦੀ ਹੈ।
ਜੀ ਜੀ
ਸੋ ਲੱਗ ਰਿਹਾ ਕਿ ਹੁਣ ਜਦੋਂ ਜਨਵਰੀ ਸਤਾਈ ਨੂੰ ਦੁਬਾਰਾ ਹਾਊਸ ਆਫ ਕਾਮਨ the meeting ਸ਼ੁਰੂ ਹੋਵੇਗੀ, ਸੋ ਉਹਦੇ ਵਿੱਚ ਜਦੋਂ ਐਨਡੀਪੀ ਨੂੰ ਆਪੋਜੀਸ਼ਨ ਡੇ ਮਿਲੇਗਾ, ਜਿਹਦੇ ਬਾਰੇ ਲੱਗ ਰਿਹਾ ਕਿ ਫਰਵਰੀ ਦੇ ਅੱਧ ਕੁ ਜਿਹੇ ਦੇ ਵਿੱਚ ਜਾ ਕੇ ਉਹਨੂੰ ਆਪੋਜੀਸ਼ਨ ਡੇ ਮਿਲ ਸਕਦਾ, ਤਾਂ ਉਦੋਂ ਕੁ ਜਾ ਕੇ ਫਿਰ ਉਹ ਮਤਾ ਇਸ ਤਰੀਕੇ ਨਾਲ ਲਿਆ ਸਕਦੇ ਨੇ।
ਜੀ ਜੀ
ਮਤੇ ਦੇ ਉੱਪਰ ਫਿਰ VOTING ਜਿਹੜੀ ਆ ਕੁਝ ਕੁ ਦਿਨਾਂ ਬਾਅਦ ਹੋਵੇਗੀ। ਜੇ VOTING ਫਿਰ ਪਾਸ ਹੋ ਜਾਂਦੀ ਹੈ, ਫਿਰ ਸਰਕਾਰ ਜਿਹੜੀ ਹੈ ਡਿੱਗ ਸਕਦੀ ਹੈ।
ਹੂੰ ਹੂੰ
ਸੋ ਇਸ ਤਰੀਕੇ ਦੀਆਂ ਜਿਹੜੀਆਂ ਸੰਭਾਵਨਾ ਲੱਗਦੀਆਂ। ਦੂਜੀ ਸੰਭਾਵਨਾ ਇਹ ਵੀ ਲੱਗ ਰਹੀ ਹੈ ਕਿ ਜਿਸ ਬਾਰੇ ਵੀ ਕਾਫੀ ਜਿਹੜੇ ਆ ਜਿਹੜੇ ਰਾਜਨੀਤਿਕ ਤੌਰ ਤੇ ਮਾਹਿਰ ਨੇ ਦੱਸ ਰਹੇ ਨੇ ਕਿ ਪੋਸੀਬਿਲਿਟੀ ਇਹ ਵੀ ਆ ਕਿ ਉਦੋਂ ਤੱਕ ਇਹ ਜਸਟਿਨ ਟਰੂਡੋ ਸਾਹਿਬ ਖੁਦ ਵੀ ਅਸਤੀਫਾ ਦੇ ਸਕਦੇ ਆ, ਰਿਜ਼ਾਈਨ ਦੇ ਕੇ ਇੱਕ ਪਾਸੇ ਹੋ ਸਕਦੇ ਨੇ।
ਜੀ
ਸੋ ਕਾਰਨ ਇਸ ਦਾ ਇਹ ਆ ਕਿ ਉਹਨਾਂ ਦੇ ਖਿਲਾਫ ਆਪਣੇ ਹੀ ਵੱਡੀ ਤਾਦਾਦ ਦੇ ਵਿੱਚ ਜਿਹੜੇ ਐਮਪੀਸ ਨੇ ਉਹਨਾਂ ਦੇ ਖਿਲਾਫ ਜਿਹੜੇ ਹੋ ਗਏ ਨੇ।
ਹੂੰ ਹੂੰ ਜੀ
ਤੇ Ontario ਦੀ ਕੋਕਸ ਮੀਟਿੰਗ ਹੋਈ ਸੀ ਸ਼ਨੀਵਾਰ ਸਵੇਰੇ, ਜਿਹੜੀ ਕਿ ਵਰਚੁਅਲ ਮੀਟਿੰਗ ਸੀ, ਤੇ ਇਹਦੇ ਵਿੱਚ ਗਿੱਲ ਸਾਹਿਬ ਪਝੱਤਰਾਂ ਦੇ ਵਿੱਚੋਂ ਇਕਵੰਜਾ ਐਮਪੀਸ ਜਿਹੜੇ ਕਿ Ontario ਲਿਬਰਲ ਦੇ ਨਾਲ ਸੰਬੰਧਿਤ ਨੇ, ਉਹਨਾਂ ਨੇ ਕਿ ਜਸਟਿਨ ਟਰੂਡੋ ਸਾਹਿਬ ਨੂੰ ਕਿਹਾ ਹੈ ਕਿ ਉਹ ਰਿਜ਼ਾਈਨ ਦੇ ਕੇ ਇੱਕ ਪਾਸੇ ਹੋ ਜਾਣ।
ਜੀ ਹੂੰ ਜੀ
ਤੁਸੀਂ ਆਪ ਦੇਖੋ, ਸਿਰਫ Ontario ਪ੍ਰੋਵਿੰਸ ਦੇ ਵਿੱਚੋਂ ਪਝੱਤਰਾਂ ਚੋਂ ਇਕਵੰਜਾ ਐਮਪੀਸ ਨੇ ਉਹਨਾਂ ਨੂੰ ਇੱਕ ਪਾਸੇ ਹੋਣ ਦੀ ਗੱਲ ਕਹੀ ਹੈ।
ਬਿਲਕੁਲ ਜੀ।
ਚੰਦਰ ਆਰਿਆ ਜਿਹੜੇ ਕਿ ਨੈਪੀਅਨ Ontario ਤੋਂ ਐਮਪੀ ਨੇ, ਉਹਨਾਂ ਨੇ ਖੁੱਲ੍ਹੇਆਮ ਉਹਨਾਂ ਦੇ ਖਿਲਾਫ ਚਿੱਠੀ ਵੀ ਲਿਖੀ ਹੈ। ਸੋ ਇਹ ਜਿਹੜੀਆਂ ਅੰਦਰਲੀਆਂ ਗੱਲਾਂ ਬਾਤਾਂ ਸੀਆਂ ਵੀ ਵਰਚੁਅਲ ਮੀਟਿੰਗ 'ਚ ਕੀ ਕੁਝ ਹੋਇਆ, ਇਹ ਵੀ ਬਾਹਰ ਸੀਬੀਸੀ ਨੂੰ ਦੱਸਣ ਵਾਲੇ ਚੰਦਰ ਆਰਿਆ ਨੇ।
ਹੂੰ ਹੂੰ ਜੀ
ਸੋ ਇੱਕ ਤਰੀਕੇ ਦੇ ਨਾਲ ਉਹਨਾਂ ਦੇ ਅੰਦਰੋਂ ਜਿਹੜਾ ਪਾਰਟੀ ਦੇ ਅੰਦਰੋਂ ਦਬਾਅ ਬਹੁਤ ਵੱਧ ਗਿਆ ਆ।
ਜੀ
ਸੋ ਲੱਗਦਾ ਵੀ ਇਹ ਸੰਭਾਵਨਾ ਸ਼ਾਇਦ ਆਵੇ ਹੀ ਨਾ ਕਿ ਉਹਨਾਂ ਦੇ ਖਿਲਾਫ ਕੋਈ ਇਸ ਤਰੀਕੇ ਦਾ ਮਤਾ ਆਵੇ, ਉਹ ਪਹਿਲਾਂ ਹੀ ਸਰਕਾਰ ਤੋਂ ਆਪਣੇ ਆਪ ਨੂੰ ਵੱਖ ਕਰ ਸਕਦੇ ਨੇ।
ਜੀ ਅ ਬਿਲਕੁਲ। ਨੈਕਸਟ ਜਿਹੜੀ ਹੈਗੀ ਆ ਜੀ, ਫੇਰ ਬਦਲ ਵੀ ਹੋ ਰਿਹਾ ਕੈਬਨਿਟ ਦੇ ਵਿੱਚ।
ਦੇਖੋ, ਕੈਬਨਿਟ ਦੇ ਵਿੱਚ ਤਾਂ ਉਹਨਾਂ ਨੇ ਜਸਟਿਨ ਟਰੂਡੋ ਸਾਹਿਬ ਨੇ ਆਲਰੇਡੀ ਫੇਰ ਬਦਲ ਕਰ ਦਿੱਤਾ ਆ। ਸੋ ਇਹਦੇ ਵਿੱਚ ਉਹਨਾਂ ਨੇ ਕੁਝ ਜਿਹੜੇ ਇਹ ਨਵੇਂ ਚਿਹਰਿਆਂ ਨੂੰ ਵੀ ਮੌਕਾ ਦਿੱਤਾ ਆ, ਕਿਉਂਕਿ ਦੇਖੋ ਸਰਕਾਰ ਭਾਵੇਂ ਦੋ ਮਹੀਨੇ ਚੱਲੇ, ਮਹੀਨਾ ਚੱਲੇ, ਤਿੰਨ ਮਹੀਨੇ ਚੱਲੇ, ਜਿੰਨਾ ਚਿਰ ਵੀ ਚੱਲੇ, ਪਰ ਜਦ ਤੱਕ ਵੀ ਚੱਲਣੀ ਹੈ, ਸੋ ਉਹਨਾਂ ਕੋਲ ਆਪਣੇ ਜਿਹੜੇ ਬਕਾਇਦਾ ਤੌਰ ਤੇ ਮਿਨਿਸਟਰਸ ਜਿਹੜੇ ਨੇ ਹੋਣੇ ਚਾਹੀਦੇ ਨੇ।
ਜੀ ਜੀ ਜੀ
ਸੋ ਕਿਉਂਕਿ ਕ੍ਰਿਸਟੀਆ ਫਰੀਲੈਂਡ ਸੀਗੇ, ਇਹ ਸ਼ਾਨ ਫਰੇਜ਼ਰ ਸਾਹਿਬ ਸੀਗੇ, ਕੁਝ ਹੋਰ ਜਿਹੜੇ ਐਮਪੀਸ ਪਹਿਲਾਂ ਜਿਹੜੇ ਨੇ ਉਹ ਛੱਡ ਚੁੱਕੇ ਸੀਗੇ, ਸੋ ਉਹਨਾਂ ਦੀ ਜਗ੍ਹਾ ਤੇ ਜਾਂ ਕੁਝ ਜਿਹੜੇ ਆਲਰੇਡੀ ਸੀਗੇ ਕੈਬਨਿਟ ਦੇ ਵਿੱਚ, ਉਹਨਾਂ ਦੀ ਜਗ੍ਹਾ ਤੇ ਉਹਨਾਂ ਨੇ ਕੁਝ ਚੇਂਜਸ ਕੀਤੀਆਂ ਨੇ।
ਹੂੰ ਹੂੰ ਜੀ ਜੀ
ਸੋ ਇਹਦੇ ਵਿੱਚ ਉਹਨਾਂ ਨੇ ਜਿਹੜੇ ਟੋਰਾਂਟੋ ਤੋਂ ਮੈਂਬਰ ਪਾਰਲੀਮੈਂਟ ਨੇ ਨੈਟ ਆਰ ਅਰਸਕਾਈਨ ਜਿਹੜੇ ਨੇ, ਉਹਨਾਂ ਨੂੰ ਜਿਹੜੇ ਕਿ ਟਰੂਡੋ ਸਾਹਿਬ ਦੇ ਪਹਿਲਾਂ ਫੈਸਲਿਆਂ ਦੇ ਆਲੋਚਕ ਵੀ ਰਹੇ ਨੇ, ਇਹ ਉਹਨਾਂ ਨੂੰ ਹਾਊਸਿੰਗ ਜਿਹੜਾ ਮੰਤਰਾਲਾ ਦਿੱਤਾ ਗਿਆ।
ਹੂੰ ਜੀ ਜੀ
ਆਟਵਾ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਡੇਵ ਮੈਕਗਿੰਟੀ, ਸੋ ਉਹਨਾਂ ਨੂੰ ਪਬਲਿਕ ਸੇਫਟੀ ਮਿਨਿਸਟਰ ਬਣਾਇਆ ਗਿਆ।
ਜੀ
ਜਿਹੜੇ ਮੌਜੂਦਾ ਇਹ ਵਿੱਤ ਮੰਤਰੀ ਨੇ ਡੋਮਿਨਿਕ ਲੀਬਲਾਂਕ, ਉਹਨਾਂ ਦੀ ਜਗ੍ਹਾ ਸੰਭਾਲਣਗੇ।
ਜੀ
ਤੇ ਮੌਂਟਰੀਅਲ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਰੈਸ਼ਲ ਬੈਂਡੀਅਨ, ਉਹਨਾਂ ਨੂੰ ਅਫੀਸ਼ੀਅਲ ਭਾਸ਼ਾ ਮੰਤਰਾਲਾ, ਨੋਵਾ ਸਕੋਸ਼ੀਆ ਤੋਂ ਮੈਂਬਰ ਪਾਰਲੀਮੈਂਟ ਡੈਰਨ ਫਿਸ਼ਰ ਨੂੰ ਵੈਟਰਨ ਮਾਮਲੇ ਦਿੱਤੇ ਗਏ ਨੇ।
ਜੀ ਜੀ
ਪਬਲਿਕ ਸੇਫਟੀ ਸਹਾਇਕ ਮੰਤਰਾਲਾ ਵਿਨੀਪੈਗ ਤੋਂ ਜਿਹੜੇ ਮੈਂਬਰ ਪਾਰਲੀਮੈਂਟ ਨੇ ਟੈਰੀ ਡੋਗੇਟ, ਉਹਨਾਂ ਨੂੰ ਖੇਡ ਮੰਤਰਾਲਾ ਦਿੱਤਾ ਗਿਆ।
ਹੂੰ ਹੂੰ ਜੀ ਜੀ
ਨਿਊ ਫਾਊਂਡਲੈਂਡ ਤੋਂ ਮੈਂਬਰ ਪਾਰਲੀਮੈਂਟ ਜਿਹੜੇ ਜੋਇਨ ਥਾਮਸਨ, ਉਹਨਾਂ ਨੂੰ ਸੀਨੀਅਰ ਮਾਮਲੇ ਦਿੱਤੇ ਗਏ ਨੇ। ਕੁਬੈਕ ਤੋਂ ਮੈਂਬਰ ਪਾਰਲੀਮੈਂਟ ਨੇ ਐਲਸਾਬੈਥ ਬਰੈਰੀ, ਉਹਨਾਂ ਨੂੰ ਪੋਸਟ ਨੈਸ਼ਨਲ ਮਾਲ ਵਿਭਾਗ ਦਿੱਤਾ ਗਿਆ।
ਜੀ
ਤੇ ਬਰੈਂਪਟਨ ਤੋਂ ਵੀ ਜਿਹੜੇ ਮੈਂਬਰ ਪਾਰਲੀਮੈਂਟ ਨੇ ਰੂਬੀ ਸਹੋਤਾ, ਰੂਬੀ ਸਹੋਤਾ ਉਹਨਾਂ ਨੂੰ ਜਿਹੜਾ ਦੱਖਣੀ Ontario ਦੇ ਆਰਥਿਕ ਵਿਕਾਸ ਦਾ ਮੰਤਰਾਲਾ ਸੌਂਪਿਆ ਗਿਆ।
ਹੂੰ ਹੂੰ ਜੀ ਜੀ
ਸੋ ਚੇਂਜਸ ਜਿਹੜੀਆਂ ਨੇ ਉਹਨਾਂ ਨੇ ਆਪਣੇ ਕੈਬਨਿਟ ਦੇ ਵਿੱਚ ਕੀਤੀਆਂ ਨੇ।
ਬਿਲਕੁਲ ਜੀ। ਲੀਗਲ ਬੇਸਮੈਂਟ ਬਣਾਉਣੀ ਆ ਤਾਂ ਭੁਪਿੰਦਰ ਸਿੰਘ ਖਮਾਣ ਉਹਨਾਂ ਦੇ ਨਾਲ ਜ਼ਰੂਰ ਗੱਲਬਾਤ ਕਰਿਓ। ਛੇ ਹਫ਼ਤਿਆਂ ਦੇ ਵਿੱਚ ਲੀਗਲ ਬੇਸਮੈਂਟ ਬਣਾ ਕੇ ਤੁਹਾਨੂੰ ਹੈਂਡਓਵਰ ਕਰ ਦਿੰਦੇ ਨੇ। ਕਰਿਆ ਹੋਇਆ ਕੰਮ ਜ਼ਰੂਰ ਦੇਖੋ। ਮਾਸਟਰ ਰੈਨੋਵੇਸ਼ਨ ਤੋਂ ਤੁਸੀਂ ਛੇ ਸੌ ਸੰਤਾਲੀ ਸੱਤ ਸੌ ਅਠੱਤਰ ਪੱਚੀ ਇਕਹੱਤਰ ਨੰਬਰ ਦੇ ਉੱਤੇ ਕਾਲ ਕਰੋ। ਕਿਸੇ ਵੀ ਕਿਸਮ ਦੀ ਇੰਸ਼ੋਰੈਂਸ ਚਾਹੀਦੀ ਹੈ ਤਾਂ ਵਰਿੰਦਰਜੀਤ ਕੌਰ ਉਹਨਾਂ ਦੇ ਨਾਲ ਲਾਈਫ ਕ੍ਰਿਟੀਕਲ ਡਿਸੇਬਿਲਟੀ ਇੰਸ਼ੋਰੈਂਸ ਦੇ ਲਈ ਛੇ ਸੌ ਸੰਤਾਲੀ ਅੱਠ ਸੌ ਤਰਵੰਜਾ ਚੁਰੰਜਾ ਪਚਵੰਜਾ ਦੇ ਉੱਤੇ ਕਾਲ ਕਰ ਸਕਦੇ ਹੋ। ਕੋਈ ਵੀ ਟ੍ਰੈਫਿਕ ਟਿਕਟ ਮਿਲ ਗਈ ਹੈ ਤਾਂ ਹੰਸ ਟ੍ਰੈਫਿਕ ਟਿਕਟ ਤਿੰਨ ਸੌ ਇਕਤਾਲੀ main street north, unit number ਦੋ ਸੌ ਦਸ ਦੇ ਵਿੱਚ ਲੋਕੇਟਡ ਨੇ। ਚਾਰ ਸੌ ਸੋਲਾਂ ਅੱਠ ਸੌ ਅਠਾਨਵੇਂ ਸਤਵੰਜਾ ਚੌਵੀ।
ਪਰਦੇ ਲਗਵਾਉਣੇ ਨੇ ਤਾਂ ਐਚ ਡੀ ਡ੍ਰੇਪਰੀ ਹਾਊਸ ਤੋਂ ਬਾਈ ਦੀਪ ਉਹਨਾਂ ਦੇ ਨਾਲ ਵਧੀਆ ਪਰਦੇ, ਨੌ ਸੌ ਪੰਜ ਨੌ ਸੌ ਪੰਦਰਾਂ ਸਤਾਸੀ ਸਤਾਸੀ। ਡਕਟ ਕਲੀਨਿੰਗ ਕਰਾਉਣ ਦੇ ਲਈ ਪੀਅਰਸਨ ਡਕਟ ਕਲੀਨਿੰਗ, ਛੇ ਸੌ ਸੰਤਾਲੀ ਚਾਰ ਸੌ ਨੌ ਪਚਵੰਜਾ ਸੌ। ਰੈਨੋਵੇਸ਼ਨ ਦਾ ਸਮਾਨ ਲੈ ਕੇ ਆਉਣਾ, ਤੁਹਾਡੇ ਘਰੇ ਵੀ ਸਪਲਾਈ ਕਰ ਦਿੰਦੇ ਨੇ ਆਰ ਬੀ ਬਿਲਡਿੰਗ ਸਪਲਾਈ ਵਾਲੇ, ਨੌ ਸੌ ਪੰਜ ਚਾਰ ਸੌ ਚੁਰੰਜਾ ਅੱਠ ਹਜ਼ਾਰ। ਔਰ ਰਾਜਵੰਤ ਰਾਏ ਰੀਅਲ ਸਟੇਟ ਦੀਆਂ ਸਰਵਿਸਿਜ਼ ਦੇ ਲਈ ਚਾਰ ਸੌ ਸੈਂਤੀ ਤਿੰਨ ਸੌ ਉਨਤਾਲੀ ਸਤਾਰਾਂ ਸੌ। ਤੇ ਪ੍ਰੋਗਰਾਮ ਤੋਂ ਬਾਅਦ ਅਗਰ ਤੁਸੀਂ ਕੋਈ ਮੇਰੇ ਨਾਲ ਗੱਲਬਾਤ ਕਰਨੀ ਹੈ ਤਾਂ ਛੇ ਸੌ ਸੰਤਾਲੀ ਸੱਤ ਸੌ ਛਿਆਹਠ ਜ਼ੀਰੋ ਜ਼ੀਰੋ ਚੌਂਹਠ। ਕੁਲਤਰਨ ਵੀਰੇ, ਦੋ ਮਿੰਟ ਨੇ ਜੀ ਆਪਣੇ ਕੋਲੇ, ਤੇ ਜੇ ਕੋਈ ਹੋਰ ਨਿਊਜ਼ ਹੈਗੀ ਹੈ ਜੀ ਇੰਪੋਰਟੈਂਟ ਸਾਂਝੀ ਕਰਨ ਲਈ ਤਾਂ ਜ਼ਰੂਰ ਕਰ ਦਿਓ ਜੀ।
ਇਹਦੇ ਵਿੱਚ ਗਿੱਲ ਸਾਹਿਬ, ਅਮਰੀਕਾ ਤੋਂ ਕਿ ਡੋਨਲਡ ਟਰੰਪ ਸਾਹਿਬ ਹਰ ਰੋਜ਼ ਜਿਵੇਂ ਉਹਨਾਂ ਦੇ ਹੱਥ ਦੇ ਵਿੱਚ ਫੋਨ ਇਸ ਸਮੇਂ ਹੈ ਤੇ ਸੋਸ਼ਲ ਮੀਡੀਆ ਤੇ ਉਹਨਾਂ ਨੇ ਵਾਪਸੀ ਕੀਤੀ ਤਾਂ ਉਹਨਾਂ ਨੂੰ ਕੁਛ ਨਾ ਕੁਛ ਚਾਅ ਰਹਿੰਦਾ ਕਿ ਕੋਈ ਵੱਡੀ ਚੀਜ਼ ਮੈਂ ਪਾਵਾਂ ਤੇ ਉਹਦੇ ਤੇ ਜਿਹੜੀ ਸਾਰਾ ਦਿਨ ਸਿਆਸੀ ਚਰਚਾ ਚੱਲਦੀ ਰਹੇ।
ਜੀ, ਜੀ,
ਸੋ ਹੁਣ ਉਹਨਾਂ ਨੇ ਇੱਕ ਪੋਸਟ ਪਾ ਦਿੱਤੀ ਹੈ ਤੇ ਉਹਦੇ ਵਿੱਚ ਲਿਖਿਆ ਹੈ ਕਿ ਜੋ ਪੈਨਾਮਾ ਕੰਟਰੀ ਹੈ, ਸੋ ਉਹਦੇ ਤੋਂ ਜੋ ਪੈਨਾਮਾ ਨਹਿਰ ਹੈ, ਕਹਿੰਦੇ ਕਿ ਇਸ ਨੂੰ ਮੈਂ ਵਾਪਸ ਜਿਹੜਾ ਆ ਲਵਾਂਗਾ। ਸੋ ਇਹਦੇ ਵਿੱਚ ਗੱਲਬਾਤ ਗਿੱਲ ਸਾਹਿਬ ਇਹ ਆ ਕਿ ਉੱਨੀ ਸੌ ਸਤੱਤਰ ਦੇ ਵਿੱਚ ਉਸ ਸਮੇਂ ਅਮਰੀਕਾ ਦੇ ਜਿਹੜੇ ਡੈਮੋਕ੍ਰੈਟਿਕ ਰਾਸ਼ਟਰਪਤੀ ਸੀ ਜਿੰਮੀ ਕਾਰਟਰ ਸਾਹਿਬ, ਸੋ ਉਹਨਾਂ ਨੇ ਇਹ ਨਹਿਰ ਵਾਪਸ ਪੈਨਾਮਾ ਦੇ ਹਵਾਲੇ ਕੀਤੀ ਸੀ, ਕਿਉਂਕਿ ਇਹ ਨਹਿਰ ਬਣਾਈ ਅਮਰੀਕਾ ਨੇ ਸੀਗੀ, ਲੰਮੇ ਸਮੇਂ ਤੇ ਇਹਦੇ ਉੱਪਰ ਇਹਦਾ ਅਮਰੀਕਾ ਦਾ ਕੰਟਰੋਲ ਵੀ ਰਿਹਾ, ਪਰ ਉਦੋਂ ਉਹਨਾਂ ਵੱਲੋਂ ਅਨਾਉਂਸਮੈਂਟ ਕੀਤੀ ਗਈ ਸੀ ਕਿ ਇਹ ਨਹਿਰ ਅਸੀਂ ਵਾਪਸ ਉਹਨਾਂ ਨੂੰ ਕਰ ਦੇਣੀ, ਉਹ ਆਪਣਾ ਕੰਟਰੋਲ ਕਰਨ।
ਜੀ, ਹੂੰ ਹੂੰ ਜੀ, ਜੀ, ਜੀ।
ਇਹ ਇਹ ਫਿਰ ਉੱਨੀ ਸੌ ਨੜਿਨਵੇਂ ਤੱਕ ਨਹਿਰ ਜਿਹੜੀ ਅਮਰੀਕਾ ਕੋਲ ਰਹੀ ਆ, ਵਾਪਸ ਫਿਰ ਉਹਨਾਂ ਕੋਲ ਅਫੀਸ਼ੀਅਲੀ ਚੱਲ ਗਈ।
ਜੀ।
ਹੁਣ ਕਿਉਂਕਿ ਪਨਾਮਾ ਦੇ ਥੋੜੇ ਰਿਸ਼ਤੇ ਚੀਨ ਦੇ ਨਾਲੋਂ ਕਲੋਜ਼ ਹੁੰਦਾ ਜਾ ਰਿਹਾ, ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਅਮਰੀਕਾ ਖੁਸ਼ ਵੀ ਨਹੀਂ ਆ।
ਜੀ ਜੀ
ਸੋ ਇਹਨਾਂ ਵੱਲੋਂ ਇਸ ਤਰੀਕੇ ਦੀ ਸਟੇਟਮੈਂਟ ਦਿੱਤੀ ਗਈ ਹੈ।
ਜੀ ਜੀ
ਇਹ ਪੋਸੀਬਲ ਸ਼ਾਇਦ ਨਾ ਹੋਵੇ, ਪਰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਅਸੀਂ ਇਹ ਜੋ ਨਹਿਰ ਹੈ ਇਹ ਵਾਪਸ ਲੈਣੀ।
ਹਾਂ ਚਲ
ਤੇ ਇਹਦੇ ਵਿੱਚ ਅੰਤ ਦੇ ਵਿੱਚ ਵੈਦਰ ਲੈ ਕੇ ਆ ਗਿੱਲ ਸਾਹਿਬ ਕਿ ਅੱਜ ਵੈਦਰ ਦੱਸਿਆ ਜਾ ਰਿਹਾ ਵੀ ਖਰਾਬ ਰਹੇਗਾ ਜੀਟੀਏ ਦੇ ਵਿੱਚ, ਇਹ ਦੁਪਹਿਰ ਤੋਂ ਬਾਅਦ ਥੋੜੀ ਸਨੋਫਾਲ ਹੋ ਸਕਦੀ ਹੈ ਤੇ ਬਾਕੀ ਕਹਿੰਦੇ ਵੀ ਸ਼ਾਮ ਨੂੰ ਸਨੋਫਾਲ ਸ਼ੁਰੂ ਹੋ ਰਹੀ ਹੈ ਜਿਹੜੀ ਕੱਲ ਸਵੇਰ ਤੱਕ ਚੱਲੇਗੀ ਤੇ ਅਪ ਟੂ ਪੰਜ ਤੋਂ ਲੈ ਕੇ ਵੀਹ ਸੈਂਟੀਮੀਟਰ ਤੱਕ ਵੱਖ-ਵੱਖ ਖੇਤਰਾਂ ਦੇ ਵਿੱਚ ਸਨੋ ਜਿਹੜੀ ਹੈ ਉਹ ਪੈ ਸਕਦੀ।
ਜੀ ਜੀ ਜੀ, ਜੀ ਜੀ ਜੀ।